Good morning ਜੀ ਸਾਰਿਆਂ ਨੂੰ। ਕੀ ਹਾਲ ਨੇ ਬਾਈ? ਹੋਰ ਠੀਕ ਹੋ? ਘਰ ਪਰਿਵਾਰ ਸਾਰਿਆਂ ਦੇ ਵਧੀਆ ਨੇ ਬਾਈ? ਜਾਨਵਰ ਵਗੈਰਾ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਘੈਂਟ ਹੋਣ। ਤੇ ਅੱਜ ਦਾ ਮੌਸਮ ਵੀ ਬਹੁਤ ਠੰਡਾ ਬਾਈ, ਧੁੰਦ ਆ ਅੱਜ। ਬਾਬੇ ਰਵਿਦਾਸ ਹੈ ਨਾ, ਰਵਿਦਾਸ, ਹਾਂ ਰਵਿਦਾਸ ਬਾਬੇ ਦਾ ਅੱਜ ਭੋਗ ਪੈਣਗੇ। ਕਈ ਥਾਂ ਤੇ ਨਗਰ ਕੀਰਤਨ ਨੇ, ਕਈ ਥਾਂ ਤੇ ਭੋਗ ਪੈਣਗੇ। ਉਹਦੇ ਕਰਕੇ ਠੰਡ ਹੁੰਦੀ ਓ ਹੁੰਦੀ ਆ ਪੱਕਾ ਜੀ, ਕਿ ਇਹ ਗੱਲ ਪੱਕਾ ਬਹੁਤ ਵਾਰ ਪਰਤਿਆਈ ਹੈ। ਤੇ ਆ ਗਏ ਬਾਈ ਆਪਾਂ ਇੱਧਰਲੇ ਘਰੇ। ਆ ਕੇ ਆਪਾਂ ਕੁਛ ਨਹੀਂ ਕਰਿਆ ਹਲੇ, ਆ ਕੇ ਖੜੇ ਹੀ ਆ ਮੈਂ। ਕੱਪੜੇ ਕੱਪੜੇ ਜਾਨਵਰਾਂ ਨੂੰ ਅੱਜ ਲਾਉਂਦੇ ਨਹੀਂ ਹੈਗੇ, ਅੱਜ ਲੱਗੇ ਰਹਿਣ ਦੇ ਨਾ। ਯਾਰ ਮੈਂ ਵੀ ਬਿਮਾਰ ਹੋ ਰਿਹਾ ਬਾਈ, ਕੀ ਕਰੀਏ ਯਾਰ, ਜ਼ੁਕਾਮ, ਖੰਘ, ਗਲਾ ਖਰਾਬ ਹੋ ਰਿਹਾ ਨਾ, ਉਹਦੇ ਕਰਕੇ ਦਿੱਕਤ ਜੀ ਆਉਂਦੀ ਹੈ। ਤੇ ਇਹਨਾਂ ਨੂੰ ਦਾਣੇ ਦੂਣੇ ਪਾਈਏ ਜਾਨਵਰਾਂ ਨੂੰ, ਇਹ ਬੱਚੇ ਵਾਲਿਆਂ ਨੂੰ। ਦੂਜਾ ਅੰਡਾ ਜਿਹਾ ਪਤਾ ਨਹੀਂ ਧਰਿਆ, ਪਤਾ ਨੀ ਨਾ ਯਾਰ ਕਬੂਤਰੀ ਨੇ ਨਾ ਯਾਰ ਬਾਈ ਦੂਜਾ ਅੰਡਾ ਤਾਂ ਨਹੀਂ ਧਰਿਆ। ਅੱਜ ਦੇਖਦੇ ਆ ਧਰੂਗੀ ਕਿ ਨਹੀਂ ਧਰਦੀ ਹਾਲੇ। ਆਹ ਤੋੜਤੀ ਯਾਰ ਇਹ ਬਾਈ, ਕਿਹਨੇ ਤੋੜਤੀ, ਕਿਹਨੇ ਤੋੜਤੀ, I don't know ਬੇਟਾ। ਬੱਚਿਆਂ ਨੂੰ ਚੋਗਾ ਪਾ ਦਈਏ, ਮੂੰਗੀ ਲਈਏ ਯਾਰ ਅੱਜ। ਚੱਕ ਪਤਾ ਇੰਨੇ ਕੀ ਖਾਂਦੇ ਨੇ ਦਾਣੇ ਜੋੜੇ। ਲਓ ਭਾਈ ਛਕੋ ਦਾਣੇ, ਚੱਕੋ ਭਾਈ। ਆ ਬੱਚੇ ਜਿਹਨੂੰ ਵੀ ਬਾਹਰੇ ਕੱਢ ਦਈਏ, ਫਿਰ ਇਹ ਦਾਣੇ ਛੇਤੀ ਖਾਣ ਲੱਗ ਜੂ, ਨਹੀਂ ਤਾਂ ਖਾਦੇ ਨਹੀਂ ਜਾਣੇ ਦਾਣੇ। ਛੋਟਾ ਇਹਦਾ ਵੀ ਫੁੱਲ ਹੈ ਹੁਣ ਤਾਂ। ਆ ਬੱਚੇ ਵੀ ਆਪਣੇ ਘੈਂਟ ਹੋ ਰਹੇ ਨੇ ਬਈ ਛੋਟੇ। ਇਹ ਪਾਣੀ ਭਰ ਦਈਏ ਨਿੱਘਾ। ਓਹ ਹੋ ਹੋ, ਠੰਡ ਅੱਜ ਬਹੁਤ ਜ਼ਿਆਦਾ ਆ ਯਾਰ। ਕਾਲ ਅੱਖੀ ਜਿਹੀ ਕਿੱਧਰ ਫਿਰਦੀ ਆ, ਮੈਂਟਲ ਜੀ ਹੋਈ। ਚੱਕ ਭਾਈ ਦਾਣੇ ਪਾਣੀ ਵਾਲਾ ਕੰਮ ਪਹਿਲਾਂ ਨਿਬੇੜਿਆ ਕਰੀਏ ਹਨਾ, ਤੋਂ ਬਾਅਦ ਚੱਲ ਇੱਥੇ ਹੀ ਧਰ ਦਿੰਦੇ ਆ ਪਾਣੀ ਤਾਂ ਯਾਰ, ਹੁਣ ਤਾਂ ਗਿੱਲਾ ਹੋ ਰਿਹਾ ਇਹ ਥਾਂ। ਚੱਲ ਉਰੇ ਪੀਂਦੇ ਨੇ ਇਹ ਪਾਣੀ ਤਾਂ ਕਰਕੇ।
ਆ ਚਿੱਟੇ ਜਿਹੇ ਇੱਧਰ Kabootar Kabootar ਨੇ ਇਕੱਲੇ, ਇਹ ਵਾਲਾ ਟੌਪ ਕਰਦੇ ਨੇ ਬੇਫਾਲਤੂ ਜਿਹਾ, ਮੁੜਕੀਆਂ ਦੇ ਰਹਿੰਦੇ ਨੇ, ਮਸਤ ਹੋ ਰਹੇ ਨੇ ਸਾਰੇ। ਕਰੋ ਚੈੱਕ ਸਾਰਿਆਂ ਨੂੰ, ਵੱਡੇ ਨੇ Kabootar ਯਾਰ ਸਾਰੇ ਇਹ, ਤਾਂ ਕਰਕੇ ਥੋੜ੍ਹਾ ਜਿਹਾ ਦਿੱਕਤ ਆਉਂਦੀ ਹੈ ਇਹਨਾਂ ਦੀ ਆਪਾਂ ਨੂੰ। ਕਰਦੇ ਇਹਨਾਂ 'ਚ ਵੀ ਅਰੇਂਜਮੈਂਟ ਕਬੂਤਰਾਂ ਜਿਹਾਂ ਦਾ। ਚਿੱਟੀਆਂ ਦਾ ਨਿਕਲ ਗਿਆ ਤੇ ਫਿਰ ਕਬੂਤਰਾਂ ਦਾ ਠੀਕ ਹੋ ਜੂ, ਕਿਉਂ ਚਿੱਟੀਆਂ ਦਾ ਹੀ ਵੱਧ ਕਰਤਾ। ਬੁੜਕਾ ਬੁੜਕਾ ਹੀ ਇਹਦਾ ਵੱਡਾ ਵਾਲਾ ਨਾ ਬਈ ਉਹ ਮਸਤ ਜਾਂ ਇੱਕ ਆਪਣਾ ਕਾਲ ਅੱਖਾ ਬੁੜਕਦਾ ਪੱਠਾ, ਹੋਰ ਨਹੀਂ ਕੋਈ ਇੰਨਾ ਬੁੜਕਦਾ। ਦੂਜਾ ਖੱਟੀਆਂ ਦਾ ਸਿੱਪੀ ਵਾਲਾ ਉਹ ਘੱਟ ਆ, ਉਹਦਾ ਟਾਮਾ ਟਾਮਾ ਜਿਹਾ ਬੁੜਕਦਾ। ਤੇ ਬਸ ਚਿੱਟੀਆਂ ਦਾ ਫੜਾ ਆਵਾਂਗੇ ਅੱਜ ਹੱਥ ਨੇ ਆ ਕੇ, ਦੀਪ ਨੂੰ ਮੋੜ ਆਵਾਂਗੇ। ਉਹ ਦੇਵੇ ਨਾ ਦੇਵੇ ਕਿਸੇ ਨੂੰ ਯਾਰ ਹਨਾ, ਉਹ ਅਗਲੇ ਦੀ ਮਰਜ਼ੀ ਆ ਬਈ, ਆਪਣਾ ਉਹਦੇ ਵਿੱਚ ਕੋਈ ਨਹੀਂ। ਤੇ ਇਹ ਤਾਂ ਚਿੱਟੀਆਂ ਤਾਂ ਬੱਚੇ ਵੀ ਨਹੀਂ ਸੱਚ ਕਢਾਏ ਗਏ ਆਪਾਂ ਤਾਂ ਯਾਰ, ਇਹ ਸਹੀ ਪੁੱਛੋ ਅਮਰੀਕਨ ਵਾਲੇ ਦੇ ਵੱਡੇ ਤੇ ਉਹ ਕਬੂਤਰੀ ਨਹੀਂ ਕੋਈ ਮਿਲੀ ਆਪਾਂ ਨੂੰ ਇਹਦੇ ਨਾਲ ਲਾਉਣ ਨੂੰ ਚੱਜ ਦੀ। ਚਿਤਲੀ ਜੀ ਦੀ ਊਂ ਹੈਗੀ ਤਾਂ ਵਧੀਆ ਸੀ ਉਹ, ਪਰ ਉਨੀ ਵਧੀਆ ਨਹੀਂ ਸੀ ਜਿੰਨੀ ਆਪਾਂ ਚਾਹੁੰਦੇ ਸੀ ਹਨਾ। ਆ ਗਏ, ਚੈੱਕ ਕਰੋ ਪਾਣੀ ਪੀਣ ਦੋਨੇ, ਇਹਨਾਂ ਨੂੰ ਵੀ ਪਾਈ ਦਈਏ ਪਾਣੀ। ਉਹ ਭਰ ਲਾਂ ਡੱਬਾ ਜਿਹਾ ਯਾਰ, ਦਾਣੇ ਪਾਵਾਂਗੇ ਹੱਥ ਨੇ, ਪਾਣੀ ਪਾਣੀ ਪਾ ਦਿੰਦੇ ਹਾਂ ਹੁਣ ਪਹਿਲਾਂ। ਬਹੁਤ ਠੰਡ ਹੈ ਪਰ ਬੱਚਾ ਜਿਹਾ ਬਾਹਰ ਆਇਆ ਹੁੰਦਾ, ਗੇੜਾ ਫੇੜਾ ਦੇ ਜਾਂਦਾ ਨਾ, ਇਹ ਤਾਂ ਇਹ ਪਾਣੀ ਪੂਣੀ ਪੀ ਲੈਂਦਾ। ਜੇ ਹੁਣ ਇਹ ਬਾਹਰ ਆਉਣ ਲੱਗ ਗਿਆ ਇਹ ਤਾਂ ਦਾਣੇ ਛੇਤੀ ਖਾਣ ਲੱਗ ਜੂ ਬਈ ਬੱਚਾ ਆਪਣਾ। ਉਹ ਇੱਧਰ ਫਿਰਦਾ ਬੱਚਾ ਜਿਹਾ ਯਾਰ, ਇਹ ਛੋਟੇ ਬੱਚੇ ਜਿਹੇ ਐਂ ਕਰਦੇ ਹੁੰਦੇ ਨੇ। ਇੱਕ ਪਾਣੀ ਪੂਣੀ ਪਿੱਠਾਂ ਪੁੱਠਾਂ ਦਾ ਘੈਂਟ ਮਾਰ ਰਹੇ ਨੇ। ਚੱਕੋ ਭਾਈ ਪਾਣੀ ਪੂਣੀ ਪੀ ਲਓ ਆਪਦਾ ਹੁਣ। ਓਕੇ ਦੀ ਰਿਪੋਰਟ ਆ ਬੱਚੇ ਬੱਚੇ ਇਹਨਾਂ ਨੂੰ ਬੰਦ ਹੀ ਕਰਤੀ ਯਾਰ। ਆ ਗਈ ਤਾਂ ਬੋਦੀ ਵਾਲੀ ਤਾਂ ਉਹਦੀ ਦਾ ਪਾਣੀ ਪੀਣ, ਪਤਾ ਹੈ ਬੋਦੀ ਵਾਲੇ ਨੂੰ ਵੀ ਪਾਣੀ ਬਿਨਾਂ ਕਿੱਥੇ ਸਰਦਾ। ਚੱਕ ਬਾਈ, ਠੰਡ ਆ ਯਾਰ, ਆਪਣੇ ਵਰਗੇ ਹੁੰਦੇ ਨੇ ਸਾਰੇ ਜਾਨਵਰ ਜੇ ਆਪਾਂ ਦੇਖੀਏ। ਹੂੰ ਤੇ ਬਸ ਇਹਨਾਂ ਦਾ ਕਰਤਾ ਓਕੇ ਰਿਪੋਰਟ, ਦਾਣੇ ਦੂਣੇ ਪਾਤੇ ਹੁਣ ਇਹਨਾਂ ਨੂੰ। ਦਾਣੇ ਦੂਣੇ ਇਹਨਾਂ ਨੇ ਖਾ ਵੀ ਲਏ ਇੱਕ ਤਰ੍ਹਾਂ ਦੇ, ਖਾਂਦੇ ਨਹੀਂ ਬੱਚਿਆਂ ਬੁੱਚਿਆਂ ਵਾਲੇ Kabootar ਵੀ ਨਹੀਂ ਖਾਂਦੇ ਨੇ ਦਾਣੇ, ਥੋੜ੍ਹੀ ਖਾਂਦੇ ਨੇ। ਆ ਬੱਚੇ ਵੀ ਨਹੀਂ ਇੰਨੇ ਖਾਂਦੇ ਦਾਣੇ, ਠੀਕ ਹੀ ਖਾਂਦੇ ਨੇ ਬੱਚੇ ਵੀ ਯਾਰ। ਤੇ ਬਸ ਹੁਣ ਸ਼ਾਮ ਨੂੰ ਆਉਣੇ ਆ ਬਈ, ਸ਼ਾਮ ਨੂੰ ਕਰਦੇ ਆ ਵੀਡੀਓ ਕੰਟੀਨਿਊ ਹਨਾ। ਖਾ ਲਏ ਇਹਨਾਂ ਨੇ ਜਿੰਨੇ ਕੁ ਦਾਣੇ ਖਾਣੇ ਸੀਗੇ। ਸ਼ਾਮ ਦਾ ਟਾਈਮ ਹੋ ਗਿਆ ਬਾਈ, ਤੇ ਆਹ ਜੋੜਿਆਂ ਨੂੰ ਤਾਂ ਆਪਾਂ ਪਾ ਤੇ ਦਾਣੇ, ਠੀਕ ਹੈ। ਤੇ ਆਹ Kabootar ਰਹਿ ਗਏ ਆਪਣੇ, ਚੱਕੋ ਭਾਈ ਚੱਕੋ। ਤੇ ਬਚੇ ਰਹਿ ਗਏ ਬਾਕੀ ਛੋਟੇ ਸਾਰੇ। ਆਹ ਤਾਂ ਇਹ ਤਾਂ ਵੱਡੇ ਹੀ ਨੇ ਯਾਰ Kabootar, ਸਾਰੇ ਵੱਡੇ ਹੀ ਹੋ ਗਏ ਖੈਰ ਹੁਣ ਤਾਂ। ਬਾਹਰ ਲਾ ਦਈਏ ਤੇ ਜਮਾ ਛੋਟੇ ਬੱਚਿਆਂ ਨੂੰ ਵੀ ਪਾ ਦਈਏ ਯਾਰ ਦਾਣੇ। ਮੈਂ ਬਿਮਾਰ ਹੋ ਰਿਹਾ ਯਾਰ, ਮੈਂ ਤਾਂ ਬੁਖਾਰ ਜਿਹਾ ਹੋ ਰਿਹਾ ਜਮਾ। ਛੋਲੇ ਪਾਉਣ ਲੱਗ ਗਏ ਯਾਰ, ਮੂੰਗੀ ਵੀ ਲਿਆਈਏ ਯਾਰ ਇੱਥੋਂ ਤਾਂ। ਬੱਚੇ ਨੂੰ ਪਾਣੀ ਵੀ ਦੇਣਾ ਯਾਰ ਛੋਟੇ ਨੂੰ, ਮੈਨੂੰ ਇਹ ਤੱਕ ਲੱਗਦਾ ਪਾਣੀ ਘੱਟ ਮਿਲਦਾ ਬੱਚੇ ਨੂੰ। ਇਹ ਚੱਕੋ ਭਾਈ ਛਕੋ ਦਾਣੇ। ਆ ਬੈਠਾ ਵੈਸੇ ਘੱਟ ਇਹ ਆ ਗਿਆ ਆ ਗਿਆ ਆ ਗਿਆ, ਆ ਜੂ ਆ ਜੂ ਹੁਣ ਤੱਕ ਚੱਕ ਚੱਕੋ। ਇਹਨੂੰ ਪਾ ਤੇ ਦਾਣੇ, ਇਹਨੇ ਖਾ ਰਹੇ ਨੇ ਹੁਣ ਸਾਰੇ ਖਾ ਲੈਣਗੇ। ਪਾਣੀ ਪੂਣੀ ਦਾ ਬੱਚੇ ਨੂੰ ਦੇ ਦਾਂਗੇ, ਕੋਈ ਚੱਕਰ ਨਹੀਂ। ਇਧਰਲੇ ਵੀ ਖਾ ਰਹੇ ਨੇ ਦਾਣੇ। ਛੋਲੇ ਸਾਲੇ ਪਾਉਣੇ ਆ ਬਾਈ, ਛੋਲੇ ਸਾਲੇ ਖਾਂਦੇ ਨੇ ਬੱਚੇ Kabootar. ਹੁਣ ਤਾਂ ਖੈਰ ਖੁਰਾਕ ਤਾਂ ਨਹੀਂ ਮਾੜੀ ਪਾਉਂਦੇ। ਬਾਕੀ ਦੇਖੋ ਗਰਮੀਆਂ 'ਚ ਕਰੰਟ ਕੀ ਕੱਢਦੇ ਨੇ। ਇੱਧਰ ਤਾਂ ਚੱਲ ਵੱਡੇ ਹੀ ਨਹੀਂ ਹੁੰਦਾ ਸਾਰੇ ਲਗਭਗ, ਦੋ ਛੋਟੇ ਨੇ ਆਹ ਬੱਚਿਆਂ ਤੇ ਆਸ ਆ ਮੈਨੂੰ ਸਾਰਿਆਂ ਤੇ, ਠੀਕ ਆ। ਬਾਕੀ ਬਾਬਾ ਕਿਰਪਾ ਕਰੇ, ਵਾਹਿਗੁਰੂ ਦਿਖਾਈਏ ਯੁਰਕਾ, ਮਿਹਨਤ ਕਰੀ ਹੋਈ ਰਾਸ ਆ ਜੇ ਹਨਾ, ਤਾਂ ਜ਼ਿਆਦੇ ਵਧੀਆ। ਤੇ ਛੋਲੇ ਛਾਲੇ ਪਾਉਣੇ ਆ, ਮੂੰਗੀ ਵੀ ਹੁਣ ਯਾਰ ਲਿਆ ਕੇ ਪਾਇਆ ਕਰੀਏ।
ਮੂੰਗੀ ਵਾਲਾ ਕੰਮ ਵੀ ਕਰੀਏ ਯਾਰ ਸਿਸਟਮ, ਇਹ ਤਾਂ ਲੋਟ ਨਹੀਂ ਆਉਂਦਾ। ਸੈੱਟ ਨੇ ਆਉਂਦਾ ਜਾਨਵਰ ਸਾਰੇ ਆਪਣੇ ਵਧੀਆ ਨੇ ਬਈ, ਐਕਟਿਵ ਨੇ ਸਾਰੇ Kabootar, ਕੋਈ ਐਵੇਂ ਦਾ ਨਹੀਂ ਹੈਗਾ ਵੀ ਬੇਐਕਟਿਵ ਜਿਹਾ ਸਾਰਾ। ਅਤੇ ਬੱਚੇ ਬੁੱਚੇ ਜੇ ਬੱਚਾ ਜਿਹਾ ਵੀ ਹੁਣ ਬਿਠਾਵਾਂਗੇ ਛਤਰੀ ਦੇ ਵਿੱਚ, ਲਾਲ ਸਿਰਾ ਬੰਨ੍ਹ ਕੇ ਨਾਲ ਬੱਚਾ ਬਿਠਾਵਾਂਗੇ ਛਤਰੀ 'ਤੇ। ਹੁਣ ਦਸ ਮਿੰਟ ਬੈਠ ਬਹਿ ਜੂਗਾ, ਖਾ ਕੇ ਦਾਣੇ ਦੂਣੇ ਰਜਾ ਕੇ ਵਧੀਆ ਤਰੀਕੇ ਨਾਲ। ਨਾ ਉਹ ਦੂਜਾ ਬਿਠਾਊਂਗਾ ਨਾ ਇਹ ਬਿਠਾਊਂਗਾ, ਦੋਨੇ ਬਿਠਾਊਂਗਾ। ਦਾਣੇ ਦੂਣੇ ਖਾ ਲੈਣ ਦੇ, ਪਾਣੀ ਦੇ ਕੇ ਵਧੀਆ ਤਰੀਕੇ ਨਾਲ ਫਿਰ ਬਿਠਾਵਾਂਗੇ। ਹੁਣ ਇਹ ਵੀ ਗਿੱਜੂਗਾ ਨਹੀਂ, ਇਹਨੇ ਗਿੱਜਣਾ ਨਹੀਂ ਯਾਰ, ਬੱਚੇ ਜਿਹੇ ਨੇ ਤੰਗ ਕਰੀ ਜਾਊ ਮੈਨੂੰ ਲੱਗਦਾ ਹੈ ਨਾ। ਐਵੇਂ ਫਿਰ ਫਿਰ ਵਾਧੂ ਤੰਗ ਵੀ ਕੀ ਹੋਣਾ, ਵੱਡਾ ਹੋ ਗਿਆ ਬਾਈ ਤਾਂ ਕਰਕੇ ਹੁਣ। ਅਤੇ ਪਾਣੀ ਪੂਣੀ ਵੀ ਪਾ ਤਾ ਇਹਨਾਂ ਨੂੰ। ਅਤੇ ਕੱਲ੍ਹ ਨੂੰ ਦੇਖਦਾ ਕਬੂਤਰੀਆਂ ਜਿਹੀਆਂ ਕੱਢ ਕੇ ਜਾਊਂਗਾ ਦੋਨੇ, ਬੋਦੀ ਵਾਲੀ ਕੱਢ ਕੇ ਜਾਊਂਗਾ ਅਤੇ ਨਾਲ ਉਹ ਆਪਣੀ ਡੰਡੇ ਵਾਲੀ ਕੱਢ ਕੇ ਜਾਊਂਗਾ। ਉਹ ਉੱਡਦੀਆਂ ਉੜੀ ਉੱਡ ਜਾਣਗੀਆਂ ਆਪਣੀ, ਨਾਲ ਆਹ Kabootar ਕੱਢ ਜਾਂਗੇ ਚਿੱਟੀਆਂ ਜਿਹੀਆਂ ਦਾ, ਇਹ ਫਿਰੀ ਜਾਣਗੇ ਆਪੇ ਤਿੰਨੇ ਘੁੰਮਦੇ ਨੇ ਵਧੀਆ ਤੜਕੇ। ਬਾਕੀ ਮੈਂ ਟਾਈਮ ਨਾਲ ਆ ਵੀ ਜਾਊਂਗਾ ਨਾ ਘਰੇ, ਤਾਂ ਕਰਕੇ ਬਈ ਕੱਢ ਜਾਂਗੇ ਬਹਾਨੇ ਨਾਲ, ਗੇੜੇ ਗੂੜੇ ਦੇ ਕੇ ਬਹਿ ਜਾਣਗੇ। ਅਤੇ ਚੀਨਾ ਜਿਹਾ ਵੀ ਅੱਡ ਕਰਨਾ, ਚੀਨੇ ਵਾਲੀ ਜੋੜੀ ਜਿਹੀ ਵੀ ਅੱਡ ਕਰਨੀ ਹੈ। ਅਤੇ ਹੁਣ ਹੋਰ ਤਾਂ ਬਸ ਓਕੇ ਸਾਰਾ ਸਿਸਟਮ ਹੈ ਨਾ। ਅਤੇ ਦਾਣੇ ਦੂਣੇ ਇਹਨਾਂ ਨੂੰ ਪਾਏ ਹੋਏ ਨੇ, ਖਾਈ ਜਾਂਦੇ ਨੇ ਦਾਣੇ ਆਪਦੇ ਟੌਰ ਨਾਲ। ਅੱਜ ਮੈਂ Kabootar ਜੇ ਦੇ ਕੇ ਆਉਣਾ ਸੀ, ਦੀਪ ਕਹਿੰਦਾ ਯਾਰ ਹਜੇ ਇੱਕ ਅੱਧਾ ਦਿਨ ਕਹਿੰਦਾ ਬਾਈ ਹੋਰ ਰੱਖ ਲਾ, ਉਹ ਕਹਿੰਦਾ ਚੱਲ ਮੈਂ ਬਈ ਰੱਖ ਲੈਂਦੇ ਹਾਂ, ਹੋਰ ਕੀ ਆ ਨਾ, ਐਂ ਤਾਂ ਕੋਈ ਚੱਕਰ ਨਹੀਂ। ਮੈਂ ਕਿਹਾ ਬਾਈ ਤੂੰ ਕਹਿਣਾ ਤਾਂ ਰੱਖ ਵੀ ਲੈਂਦੇ ਹਾਂ। ਅਤੇ ਚੱਕੋ ਬਈ, ਇਹਨਾਂ ਨੇ ਵੀ ਖਾ ਲਏ ਦਾਣੇ, ਸਾਰਿਆਂ ਨੇ ਖਾ ਲਏ ਦਾਣੇ ਲਗਭਗ। ਅਤੇ ਹੁਣ ਉਹ ਤਾਂ ਬਾਹਲੇ ਮਸਤ ਹੋ ਰਹੇ ਨੇ ਯਾਰ Kabootar ਇਹ ਤਾਂ, ਇਹਨਾਂ ਦਾ ਕੰਮ ਔਖਾ ਬਈ। ਹੋਰ ਯਾਰ Kabootar ਹੀ ਬਾਹਲੇ ਮਸਤ, ਕਿਹੜਾ ਉੱਡਣਗੇ, ਮਸਤ ਹੀ ਬਾਹਲੇ ਹੋ ਰਹੇ ਨੇ। ਚੱਲ ਕੋਈ ਗੱਲ ਨਹੀਂ, ਦੇਖਾਂਗੇ। ਤੇ ਹੁਣ Kabootar ਬੰਨ੍ਹ ਲਈਏ ਛਤਰੀ ਤੇ ਬਚੇ ਬੁਚੇ ਜਿਹੇ, ਫੇਰ ਕਰਦੇ ਹਾਂ। ਲਓ ਜੀ ਬਾਈ, ਲਾਲ ਸਿਰਾ ਤੇ ਦੋਨੇ ਬੱਚੇ ਨਵੇਂ ਚੈੱਕ ਕਰੋ ਤੁਸੀਂ, ਆਹ ਦੋਨੇ ਬੱਚੇ ਬੈਠੇ ਨੇ ਨਵੇਂ। ਲਾਲ ਸਿਰਾ ਤਾਂ ਪਰਾਂ ਬੈਠਾ ਹੈਗਾ ਤੇ ਦੋਨੇ ਬੱਚੇ ਬਿਠਾ ਤੇ ਲਾਲ ਸਿਰਾ ਬਿਠਾ ਛਤਰੀ ਕਰਤੀ ਉੱਚੀ। ਤੇ ਹੁਣ ਇਹਨਾਂ ਨੂੰ ਬੈਠੇ ਰਹਿਣ ਦੇ ਇੱਕ ਵਾਰ। ਤੇ ਦਾਣੇ ਦੂਣੇ ਬਈ ਸਾਰੇ ਕਬੂਤਰਾਂ ਨੇ ਆਪਣੇ ਨੇ ਖਾ ਲਏ, ਆਹ ਦਾਣੇ ਇਹਨਾਂ ਦੇ ਬਚਾ ਤੇ ਇਹਨਾਂ ਨੇ। ਛੋਲਾ ਦੇ ਛੋਲਿਆਂ ਦਾ ਦਾਣਾ ਤਾਂ ਇੱਕ ਵੀ ਨਹੀਂ ਛੱਡਦੇ। ਕਰੋ ਜੀ ਇੱਕ ਇੱਕ ਵੀ ਦਾਣਾ ਨਹੀਂ ਛੱਡਿਆ ਛੋਲਿਆਂ ਦਾ ਇਹਨਾਂ ਨੇ।
ਤੇ ਆ ਬੈਠੇ ਨੇ ਸਾਰੇ ਦੇ ਸਾਰੇ ਜਾਨਵਰ ਆਪਣੇ ਓਕੇ ਦੀ ਰਿਪੋਰਟ 'ਚ ਬੈਠੇ ਨੇ ਤੇ ਰਿਪੋਰਟ ਜਮਾਂ ਫਿੱਟ ਹੈ। Kabootar ਹਾਂ ਬੈਠੇ ਨੇ, ਠੀਕ ਹੈ, ਸਮਝ ਗਿਆ ਮੈਂ ਗੱਲ ਹਨਾ। ਤੇ ਆਹ ਕਾਲ ਰੱਖੀ ਤਾਂ ਚੜ ਗਈ, ਠੀਕ ਹੈ, ਆਹ ਬੈਠੀ ਹੈ। ਤੇ ਪਾਣੀ ਇਹਨਾਂ ਨੂੰ ਹਜੇ ਪਿਆ ਰਹਿਣ ਦੇ, ਕੋਈ ਗੱਲ ਨਹੀਂ ਬਾਈ, ਫੇਰ ਪਿਆ ਉਹ ਕਰ ਦਾਂਗੇ, ਚੱਕ ਦਾਂਗੇ ਇੰਨੇ ਮਾੜਾ ਜਿਹਾ। ਤੇ ਦਾਣੇ ਦੂਣੇ ਇਹਨਾਂ ਨੂੰ ਹੋਰ ਧਰ ਦਈਏ ਥੋੜ੍ਹਾ ਜਿਹਾ ਬਚਿਆ ਕਰਕੇ ਹਨਾ, ਸ਼ੱਕਰ ਪੈ ਸਕਦਾ, ਇਹ ਖਾ ਲੈਣਗੇ ਜੋੜੀ ਜੀ। ਕਿਉਂ ਦਾਣੇ ਦੂਣੇ ਕਬੂਤਰਾਂ ਨੂੰ ਜੋ ਬੱਚਿਆਂ ਬੁੱਚਿਆਂ ਨੂੰ ਚੁੱਕ ਚੱਕ ਦਿੰਦੇ ਨੇ ਬਈ, ਤਾਂ ਕਰਕੇ ਇਹ ਇਹਨਾਂ ਨੂੰ ਬੈਠਣ ਦਿਓ ਥੋੜ੍ਹਾ ਜਿਹਾ, ਪਾਣੀ ਪੂਣੀ ਦੇ ਕੇ ਬਿਠਾਇਆ ਜਾਓ ਤਾਂ। ਤੇ ਛਤਰੀ ਦਾ ਪਤਾ ਲੱਗ ਜੂ, ਛੱਤ ਸੁੱਤ ਦਾ ਤਾਂ ਐਡਾ ਕੋਈ ਚੱਕਰ ਨਹੀਂ ਹੈਗਾ, ਛੱਤ ਦਾ ਤਾਂ ਪਤਾ ਲੱਗ ਹੀ ਜਾਂਦਾ ਜਾਨਵਰ ਨੂੰ, ਪਰ ਛਤਰੀ ਦਾ ਪਤਾ ਲੱਗ ਜਾਂਦਾ ਇੰਨੇ ਨਾਲ। ਤੇ ਮੌਸਮ ਮੌਸਮ ਬਹੁਤ ਤਕੜਾ ਬਾਈ। ਤੇ ਬਸ ਹੁਣ ਜੁੜ ਰਹੇ ਨੇ ਆਪਣੇ ਭਾਈ ਮਿੱਤਰ ਪਿਆਰੇ ਆਪਣੇ ਨਾਲ ਹਨਾ, ਤੇ ਐਂ ਬਾਈ ਜੁੜੋ, ਤੁਹਾਡਾ ਧੰਨਵਾਦ ਬਹੁਤ ਜ਼ਿਆਦਾ। ਤੇ ਸਪੋਰਟ ਕਰੋ ਯਾਰ, ਤੁਹਾਡੀ ਸਪੋਰਟ ਦੀ ਲੋੜ ਹੀ ਆ ਨਾ, ਤੁਹਾਡੇ ਕਰਕੇ ਵੀਡੀਓ ਬਣਾਉਣੇ ਆ ਸਾਰੀ, ਸਾਰੇ ਭਾਈਆਂ ਕਰਕੇ ਵੀਡੀਓ ਅਪਲੋਡ ਕਰਦੇ ਆ। ਜਿੰਨਾ ਕੁ ਆਪਾਂ ਨੂੰ ਸ਼ੌਂਕ ਹੈ ਵੀ ਆਪਣੇ ਮਿੱਤਰ ਪਿਆਰਿਆਂ ਨੂੰ ਵੀ ਸ਼ੌਂਕ ਹੋਵੇ ਬਈ ਹਨਾ, ਤਾਂ ਕਰਕੇ ਆਪਾਂ ਵੀਡੀਓ ਬਣਾਉਣੇ ਹੁੰਦੇ ਹੈਗੇ। ਤੇ ਬਾਕੀ ਜੇ ਵੀਡੀਓ ਵਧੀਆ ਲੱਗਦੀ ਯਾਰ ਲਾਈਕ ਕਰਿਆ ਕਰੋ ਬਈ, ਕਮੈਂਟ ਕਰਿਆ ਕਰੋ। ਗਰਮੀ ਆਉਣ ਦੇ ਬਾਬਾ ਸੁੱਖ ਰੱਖੇ, ਜੇ ਸਪੋਰਟ ਕਰੋਗੇ ਤਾਂ ਆਪਾਂ ਬਾਜ਼ੀਆਂ ਉਡਾਵਾਂਗੇ ਜ਼ਰੂਰ ਹਨਾ। ਤੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਲਓ ਬਈ, ਤੇ ਲਾਈਕ ਕਰਿਆ ਕਰੋ ਵੀਡੀਓ ਨੂੰ, ਕਮੈਂਟ ਕਰੋ ਤੇ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ। ਮਿਲਦੇ ਹਾਂ ਬਾਈ ਆਪਾਂ ਕੱਲ੍ਹ ਨੂੰ ਨਵੀਂ ਅਪਡੇਟ 'ਚ।